ਵਨਾ ਅਜੂਬਾ ਫੇਰ ਆ ਗਿਆ ਮਾਣੂਕੇ ਗਿੱਲ ਵਾਲਾ। ਲੈ ਵੀ ਬੁਲਟ ਵੇਖ ਲੱਗ ਕੇ ਜੀਵਨ, ਬੁਲਟ ਜੀਵਨ, ਲਾ ਦੇ ਜ਼ੋਰ ਮਾਣੂਕੇ ਵਾਲਿਆ, ਬਣ ਗਈ ਗੱਲ ਜੀਵਨ ਤੇ ਇਹਨੂੰ ਬੁਲਟ ਕਹਿੰਦੇ ਆ, ਪਰ ਅਜੂਬਾ ਆ ਗਿਆ, ਆ ਗਿਆ।
ਬੁਲਟ ਵੀ ਕਹਿੰਦੇ ਛੱਡ ਛੱਡ ਪੰਗੇ ਲੈਂਦਾ ਹੈ।
ਦੁਨੀਆ ਟਕੋ ਟਕੀ ਜੁੜੀ ਬੈਠੀ ਅੱਜ ਦੇ ਇਸ ਕਬੱਡੀ ਮੁਕਾਬਲੇ ਨੂੰ। ਉਧਰ ਫੇਰ ਕਬੱਡੀ ਦਾ ਅਜੂਬਾ ਜੀਵਨ ਹੈ। ਐਵੇਂ ਨਹੀਂ ਫਿਰ ਰਾਜੇ ਖੇਲੇ ਨੇ ਲਿਖਿਆ ਵੀ ਹਲਕਾ ਸ਼ਰੀਰ ਮੁੰਡਾ ਹੱਦ ਕਰੀ ਜਾਂਦਾ ਏ, ਹੱਦ ਨਾਲੋਂ ਵੱਧ ਕਰੀ ਜਾਂਦਾ ਹੈ। ਲਚਕਦਾਰ ਲਚਕੀਲਾ ਮੇਰੇ ਵੀਰੋ ਪੱਬਾਂ ਦਾ ਸ਼ੋਲਾ। ਮੰਡ ਕਰਨੈਲ ਮੰਡ, ਤਰਲੋਚਨ ਮੰਡ, ਐਚ ਕੇ ਟਾਇਰ ਸੈਂਟਰ ਦੇ ਬੂਟਾ ਚਾਲ, ਕਮਲ ਸੰਘੇੜਾ ਤੇ ਸੁਪਰ ਇਸ ਟਰੱਕਿੰਗ ਦੇ ਹੈਪੀ ਸੰਘਾ, ਸ਼ਾਹ ਟਰਾਂਸਪੋਰਟ ਦੇ ਜਸਵੀਰ ਕਲਾਰ ਹੋਣਾ ਦੀ ਇੱਕ ਟੀਮ। ਦੂਸਰੇ ਪਾਸੇ ਅਗਲੀ ਕਬੱਡੀ ਫੇਰ ਜੀਵਨ ਮਾਣੂਕੇ ਗਿੱਲਾਂ ਵਾਲਾ, ਨਿਹਾਲ ਸਿੰਘ ਵਾਲੇ ਦਾ ਇਲਾਕਾ, ਇੱਕ ਮਾਣੂਕੇ ਸੰਧੂਆਂ ਦੀ ਗੱਲ ਹੈ, ਜਿੱਥੋਂ ਦੇ ਧੀਰੇ ਸੰਧੂ ਹੋਣਾ ਦੀ ਗੱਲ ਹੁੰਦੀ ਆ। ਆਹ ਦੇਖੋ ਵੀ ਮਾਣੂਕੇ ਗਿੱਲਾਂ ਵਾਲਾ, ਦੂਸਰੇ ਪਾਸੇ ਵਿੱਕੀ ਹਰੀਕੇ ਵਾਲਾ ਤੇ ਜੀਵਨ। ਜਿਹੜੇ ਜਿਹੜੇ ਜੀਵਨ ਦੀ ਖੇਡ ਖੇਡ ਨੂੰ ਪਸੰਦ ਕਰਦੇ ਆ, ਤਾੜੀ ਆਪ ਮਹਾਰੇ ਵੱਜ ਜੇ। ਸੇਵਾ ਸਿੰਘ ਜੀ ਖੁਸ਼ ਨੇ ਅੰਕਲ ਜੀ, ਇਹ ਖੇਡ ਕਬੱਡੀ ਦਾ ਸਵਾਦ ਹੈ।
ਵਾਲਾ ਪਾ ਕੇ ਕਬੱਡੀ ਤਕੜੇ ਪੁਆਇੰਟ ਦਾ ਵਾਧਾ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਦੇ ਲਈ, ਕਹਿੰਦੇ ਵੀ ਹੈਪੀ ਸੰਘੇ ਹੋਰਾਂ ਦੀ ਟੀਮ ਦੇ ਲਈ, ਬੂਟੇ ਚਾਹਲ ਹੋਰਾਂ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਆ ਕਹਿੰਦੇ ਵੀ ਕਬੱਡੀ ਦਾ ਅਜੂਬਾ, ਇਹਨੂੰ ਕਹਿੰਦੇ ਜੀਵਨ ਆਖਦੇ ਐ। ਮਾਣੂਕੇ ਗਿੱਲ ਪਿੰਡ ਐ, ਪਰ ਸਾਹਮਣੇ ਵੇਖਦੇ ਵੀ ਗੋਪੀ ਹੋ ਗਿਆ ਮਾਨਕੀ ਵਾਲਾ ਗੋਪੀ, ਕਹਿੰਦੇ ਵੀ ਦੁਨੀਆ ਦਾ ਐਨ ਮੰਨਿਆ ਪਰਮੰਨਿਆ ਜਾਫੀ, ਪਰ ਇਧਰਲੇ ਪਾਸੇ ਵੇਖਦੇ ਵੀ ਮੁੰਡੇ ਨੇ ਡੌਜ ਦੇ ਕੇ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਵਾਸਤੇ।
ਆਪ ਮਹਾਰੇ ਮਾਰੀਆਂ ਜਦੋਂ ਕੱਦੂ ਨੇ ਐਨ ਤਕੜਾ ਜੱਫਾ ਬੰਨੀ ਨੂੰ ਲਾ ਦਿੱਤਾ। ਅਜੂਬਾ ਆ ਗਿਆ, ਜੀਵਨ ਮਾਣੂਕੇ ਵਾਲਾ ਆ ਗਿਆ, ਆ ਗਿਆ ਮਾਣੂਕੇ ਵਾਲਾ ਆ ਗਿਆ, ਆ ਗਿਆ,
ਆ ਗਿਆ। ਕਹਿੰਦੇ ਮਾਣੂਕੇ
ਇਸ ਸਮੇਂ ਖੇਡ ਮੈਦਾਨ ਦੇ ਵਿੱਚ ਜੀਵਨ ਮਾਣੂਕੇ ਗਿੱਲਾਂ ਵਾਲਾ। ਕਿਸਾਨੀ ਸੰਘਰਸ਼ ਹੋਇਆ, ਆਹ ਨੌਜਵਾਨ ਇੱਕ ਸਾਲ ਕਹਿੰਦੇ ਦਿੱਲੀ ਦੇ ਵਿੱਚ ਧਰਨੇ ਤੇ ਬੈਠਾ ਰਿਹਾ, ਵੱਡੀ ਰੋਲ ਉਸ ਕਿਸਾਨੀ ਸੰਘਰਸ਼ ਦੇ ਵਿੱਚ ਇਸ ਖਿਡਾਰੀ ਦੇ ਰਹੇ ਹੈ। ਮਾਨ ਸਨਮਾਨ ਹੋਏ ਜਲਾਲ ਪਿੰਡ ਦੇ ਵਿੱਚ ਇਸੇ ਲਈ। ਆਹ ਦੇਖਿਓ ਵੀ ਜੀਵਨ ਗਿੱਲ ਮਾਣੂਕੇ ਗਿੱਲ ਵਾਲਾ ਕਬੱਡੀ ਪਾ ਰਿਹਾ। ਹੁਣ ਜਿਹੜਾ ਜੀਵਨ ਨੂੰ ਡੱਕਣਾ ਮੁਸ਼ਕਲ ਹੋ ਜਾਂਦਾ, ਪਰ ਧੀਲੂ ਵੀ ਵਨ ਮੈਨ ਆਰਮੀ ਹੈ। ਮੈਂ ਪਹਿਲਾਂ ਆਖਿਆ ਸੀ ਵੀ ਇੱਕ ਵਾਰ ਹੱਥ ਲਾ ਕੇ ਜੀਵਨ ਪਿਛਾਂਹ ਹਟ ਜੇ ਤੇ ਇੱਕ ਕਰਾਲੀ ਸਾਹਿਬ ਜਿਹੇ ਜੀ ਹਵਾ ਨੂੰ ਗੰਢ ਦੇਤੀ। ਦੀ ਟੀਮ ਦੇ ਹਿੱਸੇ ਗੁਲਜ਼ਾਰ ਗੁਰਲਾਲ ਮਾਣੂਕੇ, ਸਵਰਨ ਸਿੱਧੂ, ਲਾਡੀ ਮਰੂਕ, ਸ਼ੇਰਾ ਮਰੂਕ, ਨਾਲ ਸਿਕੰਦਰ ਯੂ ਐਸ ਏ, ਕਰਮਪਾਲ ਸਿੱਧੂ, ਗੁਲਜ਼ਾਰ ਟਰਾਂਸਪੋਰਟ ਦੇ ਲਾਲੀ ਸਿੱਧੂ ਤੇ ਮਨਜੀਤ ਲਿੱਟ, ਬੀਸੀ ਟਾਇਰਸ ਮਾਨੇ ਰੂਮੀ ਉਹਨਾਂ ਦਾ ਨਾਮ। ਆਓ ਜੁੜੀਏ ਜੀਵਨ ਦੀ ਕਬੱਡੀ ਨਾਲ, ਲਾਈਫ ਦੀ। ਆ ਹੁਣ ਦੇਖਣਾ, ਹੁਣ ਦਰਸ਼ਕ ਵੀਰੋ ਫੇਰ ਅੰਦਾਜ਼ਾ ਲਾਇਓ ਵੀ ਜੀਵਨ ਫੜਿਆ ਜਾਊ ਕਿ ਨਹੀਂ, ਜਾਂ ਫਿਰ ਨੰਬਰ ਜੀਵਨ ਦੇ ਹਿੱਸੇ।
ਓ ਇੱਕ ਵਾਰ ਤਾੜੀ ਮਾਰ ਦਿਓ ਜੀਵਨ ਦੇ ਲਈ। ਰਾਏ ਜੀ ਹੈ, ਬਿੱਲਾ ਸਿੱਧੂ ਜੀ ਖੇਡ ਮੈਦਾਨ। ਜੀਵਨ ਫੇਰ ਕਬੱਡੀ ਆ ਗਿਆ। ਪਹਿਲੇ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਸੈਮੀਫਾਈਨਲ ਮੈਚਾਂ ਦਾ ਸਕੇਜੂਲ ਸੈੱਟ ਹੋ ਗਿਆ ਬੁੱਟਰ ਜੀ, ਐਨ ਸਿਰਾ ਲੱਗਣਾ। ਪਰ ਇੱਧਰ ਦੇਖਿਓ, ਆਹ ਮੈਚ ਤੋਂ ਜਿੱਤਣ ਵਾਲੀ ਟੀਮ ਪੁੱਜੂ ਸੈਮੀਫਾਈਨਲ ਦੇ ਵਿੱਚ। ਜੀਤਾ ਤਲਵੰਡੀ ਚੌਧਰੀ ਵਾਲਾ ਨਾਲ ਸਰਪੰਚ ਹੈ। ਆਓ ਦੇਖਿਓ ਜੀਤੇ ਨਾਲ ਟੱਕਰ ਜੀਵਨ ਦੀ। ਜੀਵਨ ਤੇ ਜੀਤਾ, ਜੱਜੇ ਨਾਲ ਜੀਤਾ, ਜੱਜੇ ਨਾਲ ਜੀਵਨ, ਕੱਕੇ ਨਾਲ ਕਬੱਡੀ ਤੇ ਤੱਤੇ ਨਾਲ ਤਾੜੀ ਤੇ ਬਾਵੇ ਨਾਲ ਵੱਜੀ। ਆਹ ਦੇਖਿਓ।